ਆਪਣੇ ਬੱਚਿਆਂ ਨੂੰ ਇਹ ਜ਼ਰੂਰ ਸਿਖਾਓ ਕਿ ਜੇਕਰ ਕੋਈ ਵੀ ਪਰੇਸ਼ਾਨੀ ਹੈ ਤਾਂ ਸਭ ਤੋਂ ਪਹਿਲਾਂ ਆਪਣੇ ਮਾਤਾ-ਪਿਤਾ ਨੂੰ ਆ ਕੇ ਜ਼ਰੂਰ ਦੱਸੋ। ਤੁਸੀਂ ਵੀ ਆਪਣੇ ਬੱਚਿਆਂ ਦਾ ਦਿਲ ਇਸ ਤਰ੍ਹਾਂ ਜਿੱਤੋ, ਉਹ ਵੀ ਤੁਹਾਨੂੰ ਆ ਕੇ ਹਰ ਗੱਲ ਦੱਸਣ। ਜਦੋਂ ਬੱਚੇ ਬਾਹਰ ਜਾ ਕੇ ਕਿਸੇ ਨੂੰ ਆਪਣਾ ਦੁੱਖ ਦੱਸਦੇ ਹਨ ਤਾਂ ਉਹ ਤੀਸਰਾ ਬੰਦਾ ਉਸ ਦਾ ਫਾਇਦਾ ਉਠਾ ਲੈਂਦਾ ਹੈ ਅਤੇ ਇਸ ਵਿੱਚ ਬਹੁਤ ਸਾਰੇ ਗਲਤ ਕੰਮ ਵੀ ਹੋ ਜਾਂਦੇ ਹਨ। ਇਸ ਲਈ ਤੁਸੀਂ ਹਮੇਸ਼ਾ ਆਪਣੇ ਬੱਚਿਆਂ ਦੇ ਇੱਕ ਚੰਗੇ ਦੋਸਤ ਬਣ ਕੇ ਰਹੋ ਤਾਂ ਕਿ ਉਹ ਤੁਹਾਨੂੰ ਆਪਣੀ ਹਰ ਪਰੇਸ਼ਾਨੀ ਆ ਕੇ ਦੱਸ ਸਕਣ। ਮੇਰੀ ਅੱਜ ਦੀ ਕਹਾਣੀ ਵੀ ਕੁਝ ਇਸ ਤਰ੍ਹਾਂ ਹੀ ਹੈ, ਜਿਸ ਨੂੰ ਸੁਣ ਕੇ ਤੁਹਾਡੇ ਵੀ ਰੋਂਗਟੇ ਖੜੇ ਹੋ ਜਾਣਗੇ। ਸੁਣੋ ਮੇਰੀ ਕਹਾਣੀ ਮੇਰੇ ਆਪਣੇ ਸ਼ਬਦਾਂ ਵਿੱਚ। ਜਦੋਂ ਤੋਂ ਸਾਡੇ ਗੁਆਂਢ ਵਿੱਚ ਨਵੇਂ ਪੜੋਸੀ ਆਏ ਸਨ, ਉਸ ਸਮੇਂ ਤੋਂ ਹੀ ਮੇਰੀ ਬੇਟੀ ਬਹੁਤ ਹੀ ਡਰੀ ਰਹਿੰਦੀ ਸੀ ਅਤੇ ਆਪਣਾ ਸਰੀਰ ਪੂਰੀ ਤਰ੍ਹਾਂ ਢੱਕ ਕੇ ਰੱਖਦੀ ਸੀ। ਜਦੋਂ ਮੈਂ ਆਪਣੀ ਬੇਟੀ ਨੂੰ ਪੁੱਛਿਆ ਤਾਂ ਉਸ ਨੇ ਕਿਹਾ ਕਿ ਮੰਮੀ, ਨਵੇਂ ਪੜੋਸੀ ਹਰ ਸਮੇਂ ਛੱਤ 'ਤੇ ਘੁੰਮਦੇ ਰਹਿੰਦੇ ਹਨ ਅਤੇ ਮੇਰੇ ਵੱਲ ਘੂਰਦੇ ਰਹਿੰਦੇ ਹਨ। ਮੇਰੀ ਬੇਟੀ ਦੀ ਇਹ ਗੱਲ ਸੁਣ ਕੇ ਮੈਨੂੰ ਆਪਣੇ ਪੜੋਸੀਆਂ 'ਤੇ ਬਹੁਤ ਗੁੱਸਾ ਆਇਆ ਸੀ। ਉਸੇ ਸਮੇਂ ਹੀ ਮੈਂ ਜਾ ਕੇ ਪੜੋਸੀਆਂ ਦੇ ਘਰੇ ਲੜਨਾ ਸ਼ੁਰੂ ਕਰ ਦਿੱਤਾ। ਮੇਰੀ ਗੱਲ 'ਤੇ ਉਹ ਹੱਸ ਕੇ ਕਹਿਣ ਲੱਗੀ ਕਿ ਭੈਣ ਜੀ, ਤੁਹਾਨੂੰ ਕੀ ਹੋ ਗਿਆ ਹੈ? ਤੁਸੀਂ ਬਿਨਾਂ ਵਜ੍ਹਾ ਕਿਉਂ ਲੜ ਰਹੇ ਹੋ? ਮੇਰੀ ਗੱਲ ਸੁਣੋ, ਸਾਡੇ ਘਰ ਵਿੱਚ ਮੇਰੀ ਇੱਕ ਨੂੰਹ ਅਤੇ ਮੈਂ ਹੀ ਰਹਿੰਦੀਆਂ ਹਾਂ। ਸਾਡੇ ਘਰ ਵਿੱਚ ਕੋਈ ਮਰਦ ਨਹੀਂ ਰਹਿੰਦਾ ਅਤੇ ਇੱਕ ਮੇਰਾ ਬੇਟਾ ਹੈ ਜਿਹੜਾ ਵਿਦੇਸ਼ ਵਿੱਚ ਰਹਿੰਦਾ ਹੈ। ਉਹ ਸਾਲ ਬਾਅਦ ਹੀ ਘਰੇ ਆਉਂਦਾ ਹੈ। ਤੂੰ ਚਾਹੇ ਤਾਂ ਮੇਰੇ ਘਰ ਦੀ ਤਲਾਸ਼ੀ ਵੀ ਲੈ ਸਕਦੀ ਹੈ। ਪੜੋਸਣ ਸੱਚ ਕਹਿ ਰਹੀ ਸੀ। ਉਸ ਸਮੇਂ ਮੈਨੂੰ ਬਹੁਤ ਸ਼ਰਮ ਮਹਿਸੂਸ ਹੋ ਰਹੀ ਸੀ। ਜਦੋਂ ਇਹ ਗੱਲ ਘਰੇ ਆ ਕੇ ਮੈਂ ਆਪਣੀ ਬੇਟੀ ਨੂੰ ਦੱਸੀ ਤਾਂ ਉਹ ਇਸ ਗੱਲ ਨੂੰ ਮੰਨਣ ਲਈ ਤਿਆਰ ਹੀ ਨਹੀਂ ਸੀ। ਉਹ ਕਹਿੰਦੀ ਹੈ ਕਿ ਮੈਂ ਆਪਣਾ ਪੂਰਾ ਸਰੀਰ ਇਸ ਲਈ ਢੱਕ ਕੇ ਰੱਖਦੀ ਹਾਂ, ਉਹਨਾਂ ਦੀ ਛੱਤ 'ਤੇ ਮਰਦ ਘੁੰਮਦੇ ਰਹਿੰਦੇ ਹਨ। ਉਹ ਇਸ ਗੱਲ 'ਤੇ ਹੀ ਅੜੀ ਸੀ। ਪਰ ਇੱਕ ਗੱਲ ਮੈਂ ਨੋਟ ਕੀਤੀ ਸੀ ਕਿ ਮੇਰੀ ਬੇਟੀ ਕੋਮਲ ਦੇ ਘਰ ਬਹੁਤ ਆਉਣ ਜਾਣ ਲੱਗ ਗਈ ਸੀ। ਕੋਮਲ ਸਾਡੀ ਗਲੀ ਵਿੱਚ ਰਹਿੰਦੀ ਸੀ ਅਤੇ ਉਹ ਖਾਣਾ ਬਹੁਤ ਚੰਗਾ ਬਣਾਉਂਦੀ ਸੀ। ਬਹੁਤ ਸਾਰੀਆਂ ਕੁੜੀਆਂ ਕੋਮਲ ਦੇ ਘਰ ਖਾਣਾ ਬਣਾਉਣ ਸਿੱਖਣ ਲਈ ਜਾਂਦੀਆਂ ਰਹਿੰਦੀਆਂ ਸਨ। ਸ਼ਾਮ ਹੋਈ ਤਾਂ ਨੇਹਾ ਦੇ ਪਾਪਾ ਵੀ ਘਰ ਆ ਗਏ ਸਨ। ਉਹਨਾਂ ਨੂੰ ਵੀ ਆਪਣੀ ਬੇਟੀ ਦੀਆਂ ਇਹ ਹਰਕਤਾਂ ਬਹੁਤ ਅਜੀਬ ਲੱਗਦੀਆਂ ਸਨ। ਨੇਹਾ ਨੇ ਹੁਣ ਵੀ ਆਪਣਾ ਪੂਰਾ ਸਰੀਰ ਇੱਕ ਮੋਟੀ ਚਾਦਰ ਨਾਲ ਢੱਕ ਰੱਖਿਆ ਸੀ। ਉਸ ਨੇ ਆਪਣੇ ਪਾਪਾ ਤੋਂ ਇਜਾਜ਼ਤ ਲੈਤੀ ਅਤੇ ਕੋਮਲ ਦੇ ਘਰ ਚਲੀ ਗਈ। ਉਹ ਇਸ ਸਮੇਂ ਹੀ ਕੋਮਲ ਦੇ ਘਰ ਜਾਂਦੀ ਸੀ। ਉਸ ਨੂੰ ਪਤਾ ਸੀ ਕਿ ਉਸ ਦੇ ਪਾਪਾ ਉਸ ਨੂੰ ਕਿਸੇ ਵੀ ਚੀਜ਼ ਤੋਂ ਰੋਕਦੇ ਟੋਕਦੇ ਨਹੀਂ ਹਨ। ਅੱਜ ਮੈਂ ਵੀ ਉਸ ਨੂੰ ਜਾਣ ਤੋਂ ਨਹੀਂ ਰੋਕਿਆ ਸੀ। ਮੈਂ ਇਹ ਜਾਣਨਾ ਚਾਹੁੰਦੀ ਸੀ ਕਿ ਕੋਮਲ ਮੇਰੀ ਬੇਟੀ ਨੂੰ ਕੀ ਪੱਟੀ ਪੜ੍ਹਾ ਰਹੀ ਹੈ ਜੋ ਉਸ ਦੇ ਰੰਗ ਢੰਗ ਬਿਲਕੁਲ ਹੀ ਬਦਲ ਗਏ ਹਨ। ਮੈਂ ਨੇਹਾ ਦੇ ਪਾਪਾ ਨੂੰ ਕਿਹਾ ਕਿ ਮੈਂ ਨੇਹਾ ਨੂੰ ਲੈ ਕੇ ਆ ਰਹੀ ਹਾਂ।
ਹਨੇਰਾ ਬਹੁਤ ਹੋ ਗਿਆ ਹੈ। ਮੈਂ ਕੋਮਲ ਦੇ ਘਰ ਵੱਲ ਤੁਰ ਪਈ। ਜਦੋਂ ਮੈਂ ਕੋਮਲ ਦੀ ਗਲੀ ਵਿੱਚ ਗਈ ਤਾਂ ਇਹ ਦੇਖ ਕੇ ਮੈਂ ਹੈਰਾਨ ਰਹਿ ਗਈ ਕਿ ਕੋਮਲ ਅਤੇ ਨੇਹਾ ਰਿਕਸ਼ੇ ਤੋਂ ਉਤਰ ਕੇ ਘਰ ਜਾ ਰਹੀਆਂ ਸਨ। ਇਹ ਸਭ ਦੇਖ ਕੇ ਮੈਂ ਬਹੁਤ ਹੈਰਾਨ ਹੋ ਗਈ ਸੀ ਕਿ ਇਹ ਸਭ ਕੀ ਹੈ। ਮੈਂ ਗੁੱਸੇ ਵਿੱਚ ਕੋਮਲ ਦੇ ਘਰ ਗਈ ਤਾਂ ਉਹ ਦੋਵੇਂ ਮੈਨੂੰ ਦੇਖ ਕੇ ਹੈਰਾਨ ਹੋ ਗਈਆਂ। ਮੈਂ ਦੇਖਿਆ ਕਿ ਨੇਹਾ ਰੋ ਰਹੀ ਸੀ। ਮੈਂ ਕਿਹਾ, ਤੈਨੂੰ ਕੀ ਹੋਇਆ, ਤੂੰ ਕਿਉਂ ਰੋ ਰਹੀ ਹੈ? ਤਾਂ ਕਮਲ ਨੇ ਕਿਹਾ ਕਿ ਦੀਦੀ, ਨੇਹਾ ਮੇਰੇ ਤੋਂ ਮਟਰ ਫੁਲਾ ਬਣਾਉਣਾ ਸਿੱਖ ਰਹੀ ਸੀ, ਉਸ ਦੇ ਹੱਥ 'ਤੇ ਛੁਰੀ ਲੱਗ ਗਈ ਹੈ, ਇਸ ਲਈ ਮੈਂ ਉਸ ਨੂੰ ਡਾਕਟਰ ਦੇ ਕੋਲ ਲੈ ਗਈ ਸੀ। ਇੱਕ ਦੋ ਦਿਨ ਦੇ ਅੰਦਰ ਉਹ ਠੀਕ ਹੋ ਜਾਵੇਗੀ। ਕੋਮਲ ਸ਼ਰਮਿੰਦਾ ਹੋ ਕੇ ਬੈਠੀ ਸੀ। ਮੈਂ ਕੋਮਲ ਨੂੰ ਕਿਹਾ ਕਿ ਕੋਈ ਗੱਲ ਨਹੀਂ ਹੈ, ਕੰਮ ਕਰਦੇ ਸਮੇਂ ਚੋਟ ਲੱਗ ਹੀ ਜਾਂਦੀ ਹੈ। ਮੈਂ ਨੇਹਾ ਨੂੰ ਘਰ ਲੈ ਆਈ ਸੀ। ਨੇਹਾ ਬਹੁਤ ਡਰੀ ਹੋਈ ਸੀ, ਉਹ ਬਹੁਤ ਰੋ ਰਹੀ ਸੀ। ਮੈਂ ਉਸ ਨੂੰ ਕਿਹਾ ਕਿ ਕਿਉਂ ਰੋ ਰਹੀ ਹੈ, ਐਨੇ ਛੋਟੇ ਜਿਹੇ ਜ਼ਖਮ 'ਤੇ, ਇਹ ਠੀਕ ਹੋ ਜਾਵੇਗਾ। ਮੈਂ ਉਸ ਨੂੰ ਆਪਣੇ ਹੱਥਾਂ ਨਾਲ ਖਾਣਾ ਖਵਾਇਆ। ਚਾਕੂ ਉਸ ਦੇ ਸੱਜੇ ਹੱਥ 'ਤੇ ਲੱਗਿਆ ਸੀ। ਫੇਰ ਮੈਂ ਨੇਹਾ ਨੂੰ ਸਵਾਉਣ ਲਈ ਉਸ ਦੇ ਕਮਰੇ ਵਿੱਚ ਲੈ ਗਈ ਅਤੇ ਉਸ ਨੂੰ ਕਿਹਾ ਕਿ ਇਹ ਚੁੰਨੀ ਲਾਹ ਕੇ ਰੱਖ ਅਤੇ ਆਰਾਮ ਨਾਲ ਪੈ ਜਾ। ਮੇਰੀ ਗੱਲ ਸੁਣ ਕੇ ਉਹ ਦੋ ਪੈਰ ਪਿੱਛੇ ਹਟ ਗਈ ਅਤੇ ਕਹਿਣ ਲੱਗੀ ਕਿ ਮੰਮੀ ਨਹੀਂ, ਮੈਂ ਚੁੰਨੀ ਆਪਣੇ ਆਪ ਹੀ ਲਾਹ ਕੇ ਸੋ ਜਾਊਂਗੀ, ਮੈਨੂੰ ਡਰ ਹੈ ਕਿ ਕੋਈ ਮੈਨੂੰ ਦੇਖ ਨਾ ਲਵੇ। ਮੈਨੂੰ ਗੁੱਸਾ ਤਾਂ ਬਹੁਤ ਆਇਆ ਸੀ, ਪਰ ਉਸ ਨੂੰ ਸੱਟ ਲੱਗੀ ਸੀ ਇਹ ਸੋਚ ਕੇ ਮੈਂ ਚੁੱਪ ਹੋ ਗਈ ਸੀ। ਸਾਰੀ ਰਾਤ ਹੀ ਮੈਂ ਆਪਣੀ ਬੇਟੀ ਦੀਆਂ ਗੱਲਾਂ ਬਾਰੇ ਸੋਚਦੀ ਰਹੀ। ਮੇਰੀ ਜਵਾਨ ਬੇਟੀ ਨੂੰ ਪਤਾ ਨਹੀਂ ਕਿਸ ਦੀ ਨਜ਼ਰ ਲੱਗ ਗਈ ਸੀ। ਹੁਣ ਤਾਂ ਉਸ ਲਈ ਰਿਸ਼ਤੇ ਆਉਣੇ ਸਨ। ਮੈਂ ਤਾਂ ਉਸ ਦਾ ਵਿਆਹ ਕਰਨਾ ਸੀ, ਹੁਣ ਉਸ ਨਾਲ ਵਿਆਹ ਕੌਣ ਕਰਵਾਵੇਗਾ? ਮੈਂ ਸੋਚ ਲਿਆ ਸੀ ਕਿ ਮੈਂ ਨੇਹਾ ਨੂੰ ਕਿਸੇ ਦਿਮਾਗ ਵਾਲੇ ਡਾਕਟਰ ਕੋਲ ਲੈ ਕੇ ਜਾਵਾਂਗੀ, ਸ਼ਾਇਦ ਉਹੀ ਉਸ ਨੂੰ ਸਮਝਣ ਵਿੱਚ ਕਾਮਯਾਬ ਰਹੇਗਾ। ਮੈਂ ਸਵੇਰ ਹੀ ਖਾਣਾ ਬਣਾ ਕੇ ਨੇਹਾ ਦੇ ਕੋਲ ਲੈ ਗਈ ਸੀ। ਮੈਨੂੰ ਉਸ ਦੀ ਫਿਕਰ ਸੀ ਕਿ ਮੇਰੀ ਬੇਟੀ ਦੇ ਹੱਥ ਵਿੱਚ ਦਰਦ ਹੋਵੇਗਾ ਅਤੇ ਉਹ ਖੁਦ ਖਾਣਾ ਨਹੀਂ ਖਾ ਪਾਵੇਗੀ। ਮੈਂ ਖਾਣਾ ਲੈ ਕੇ ਗਈ ਤਾਂ ਨੇਹਾ ਨੇ ਖੁਦ ਹੀ ਖਾਣੇ ਦੀ ਪਲੇਟ ਫੜ ਲਈ ਅਤੇ ਆਪਣੇ ਆਪ ਖਾਣਾ ਖਾਣ ਲੱਗੀ। ਮੈਨੂੰ ਕੁਝ ਅਜੀਬ ਜਿਹਾ ਮਹਿਸੂਸ ਹੋ ਰਿਹਾ ਸੀ। ਜਦੋਂ ਮੈਂ ਨੇਹਾ ਦੇ ਹੱਥ ਵੱਲ ਦੇਖਿਆ ਤਾਂ ਮੈਂ ਦੇਖਿਆ ਕਿ ਉਸ ਦੀ ਪੱਟੀ ਦਾਏਂ ਹੱਥ 'ਤੇ ਸੀ, ਪਰ ਹੁਣ ਉਹ ਪੱਟੀ ਬਾਏਂ ਹੱਥ 'ਤੇ ਸੀ। ਨੇਹਾ ਸਮਝ ਗਈ ਸੀ ਕਿ ਮੈਂ ਉਸ ਵੱਲ ਦੇਖ ਰਹੀ ਹਾਂ। ਮੇਰੇ ਵੱਲ ਵੇਖ ਕੇ ਉਸ ਦੇ ਚਿਹਰੇ ਦਾ ਰੰਗ ਫਿੱਕਾ ਪੈ ਗਿਆ ਸੀ। ਉਹ ਜਾਣ ਬੁੱਝ ਕੇ ਖੰਘਣ ਲੱਗ ਗਈ ਅਤੇ ਮੇਰੇ ਵੱਲ ਪਾਣੀ ਦਾ ਇਸ਼ਾਰਾ ਕਰਨ ਲੱਗੀ। ਜਦੋਂ ਮੈਂ ਪਾਣੀ ਲੈ ਕੇ ਆਈ ਤਾਂ ਮੈਂ ਦੇਖਿਆ ਕਿ ਉਸ ਦੀ ਪੱਟੀ ਫੇਰ ਤੋਂ ਦਾਏਂ ਹੱਥ 'ਤੇ ਸੀ। ਮੈਂ ਉਸ ਦੇ ਸਿਰ 'ਤੇ ਹੱਥ ਰੱਖਿਆ ਅਤੇ ਕਮਰੇ ਵਿੱਚੋਂ ਬਾਹਰ ਆ ਗਈ।
ਹੁਣ ਮੈਨੂੰ ਉਸ 'ਤੇ ਸ਼ੱਕ ਹੋਣ ਲੱਗ ਗਿਆ ਸੀ। ਪਤਾ ਨਹੀਂ ਕਿਉਂ ਉਹ ਆਪਣੀ ਸੱਟ ਦਾ ਬਹਾਨਾ ਬਣਾ ਰਹੀ ਸੀ। ਪਤਾ ਨਹੀਂ ਉਹ ਮੇਰੇ ਤੋਂ ਕੀ ਛੁਪਾ ਰਹੀ ਸੀ। ਉਹ ਕੋਮਲ ਦੇ ਨਾਲ ਕੱਲ੍ਹ ਕਿੱਥੇ ਗਈ ਸੀ? ਮੇਰੀ ਬੱਚੀ ਗਲਤ ਨਹੀਂ ਸੀ, ਮੈਂ ਜਾਣਦੀ ਸੀ, ਪਰ ਮੈਨੂੰ ਕੋਮਲ 'ਤੇ ਸ਼ੱਕ ਹੋ ਗਿਆ ਸੀ। ਮੈਂ ਸੋਚ ਲਿਆ ਸੀ ਕਿ ਮੈਂ ਉਸ ਦਾ ਪਤਾ ਲਗਾ ਕੇ ਰਹੂੰਗੀ, ਬਾਕੀ ਦਾ ਕਿੱਸਾ ਖੁਦ ਬਖੁਦ ਹੀ ਸੁਲਝ ਜਾਵੇਗਾ। ਹੁਣ ਮੈਂ ਕੋਮਲ 'ਤੇ ਪੂਰੀ ਨਜ਼ਰ ਰੱਖਣ ਲੱਗੀ ਸੀ ਅਤੇ ਆਸ-ਪਾਸ ਦੇ ਲੋਕਾਂ ਤੋਂ ਵੀ ਉਸ ਦੀ ਸੂਚਨਾ ਵੀ ਲੈਂਦੀ ਰਹਿੰਦੀ ਸੀ। ਬਹੁਤ ਸਾਰੀਆਂ ਕੁੜੀਆਂ ਵੀ ਉਸ ਦੇ ਘਰੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਸਨ ਅਤੇ ਉਸ ਦੇ ਘਰੇ ਰੌਣਕ ਲੱਗੀ ਰਹਿੰਦੀ ਸੀ। ਮੈਂ ਜਿਸ ਵੀ ਔਰਤ ਨੂੰ ਪੁੱਛਦੀ, ਉਹ ਕੋਮਲ ਲਈ ਬਹੁਤ ਹੀ ਦੁਆਵਾਂ ਦਿੰਦੀਆਂ ਸਨ ਕਿ ਉਸ ਦੇ ਕਾਰਨ ਹੀ ਸਾਡੀਆਂ ਬੇਟੀਆਂ ਨੇ ਘਰ ਦੇ ਕੰਮਾਂ ਵਿੱਚ ਦਿਲਚਸਪੀ ਲੈਣੀ ਸ਼ੁਰੂ ਕਰੀ ਹੈ। ਪਰ ਹੈਰਾਨੀ ਦੀ ਗੱਲ ਇਹ ਸੀ ਕਿ ਕਿਸੇ ਵੀ ਕੁੜੀ ਦਾ ਧਾਰਮਿਕ ਚੀਜ਼ਾਂ ਵੱਲ ਧਿਆਨ ਨਹੀਂ ਸੀ। ਮੁਹੱਲੇ ਦੀਆਂ ਔਰਤਾਂ ਦੀਆਂ ਗੱਲਾਂ ਸੁਣ ਕੇ ਮੈਂ ਬਹੁਤ ਖੁਸ਼ ਹੋਈ ਕਿ ਇਹ ਤਾਂ ਠੀਕ ਹੈ ਕਿ ਮੇਰੀ ਬੇਟੀ ਤਰ੍ਹਾਂ ਤਰ੍ਹਾਂ ਦਾ ਖਾਣਾ ਬਣਾਉਣਾ ਸਿੱਖ ਜਾਵੇਗੀ, ਪਰ ਮੈਂ ਤਾਂ ਆਪਣੀ ਬੇਟੀ ਦੀਆਂ ਇਹ ਹਰਕਤਾਂ ਤੋਂ ਪਰੇਸ਼ਾਨ ਹੋ ਗਈ ਸੀ। ਉਹ ਹੁਣ ਬਾਥਰੂਮ ਵਿੱਚ ਜਾਣ ਸਮੇਂ ਵੀ ਆਪਣੀ ਚੁੰਨੀ ਨਹੀਂ ਲਾਹੁੰਦੀ ਸੀ। ਇੱਕ ਦਿਨ ਮੈਂ ਉਸ ਨੂੰ ਕਿਹਾ ਕਿ ਇੱਕ ਸਹੀ ਔਰਤ ਬਣਨ ਦੇ ਲਈ ਪਰਦਾ ਹੀ ਕਾਫੀ ਨਹੀਂ ਹੈ, ਪੂਜਾ ਪਾਠ ਕਰਨਾ ਵੀ ਆਉਣਾ ਚਾਹੀਦਾ ਹੈ ਅਤੇ ਮਾਤਾ ਪਿਤਾ ਦੀ ਸੇਵਾ ਵੀ ਕਰਨੀ ਚਾਹੀਦੀ ਹੈ। ਮੇਰੀਆਂ ਗੱਲਾਂ ਸੁਣ ਕੇ ਨੇਹਾ ਦੀਆਂ ਅੱਖਾਂ ਵਿੱਚੋਂ ਪਾਣੀ ਆ ਗਿਆ ਸੀ। ਉਹ ਬੋਲੀ ਕਿ ਮੰਮੀ, ਮੇਰੇ ਵਰਗੀਆਂ ਪਾਪਣ ਕੁੜੀਆਂ ਸਵਰਗ ਵਿੱਚ ਨਹੀਂ ਜਾ ਸਕਦੀਆਂ ਹਨ। ਮੈਂ ਤਾਂ ਉਸ ਕੁੜੀ ਤੋਂ ਬਹੁਤ ਤੰਗ ਆ ਗਈ ਸੀ। ਪਤਾ ਨਹੀਂ ਉਸ ਦੇ ਦਿਲ ਵਿੱਚ ਕੀ ਚੱਲ ਰਿਹਾ ਸੀ। ਮੈਂ ਪਵਨ ਨਾਲ ਨੇਹਾ ਦੇ ਬਾਰੇ ਗੱਲ ਕੀਤੀ ਅਤੇ ਨੇਹਾ ਨੂੰ ਦਿਮਾਗੀ ਡਾਕਟਰ ਦੇ ਕੋਲ ਲੈ ਗਈ। ਡਾਕਟਰ ਨੇ ਨੇਹਾ ਨੂੰ ਮਹਿੰਗੀਆਂ ਮਹਿੰਗੀਆਂ ਦਵਾਈਆਂ ਦਿੱਤੀਆਂ ਅਤੇ ਕਿਹਾ ਕਿ ਇਸ ਨੂੰ ਠੀਕ ਹੋਣ ਵਿੱਚ ਦੋ ਤੋਂ ਤਿੰਨ ਮਹੀਨੇ ਲੱਗ ਸਕਦੇ ਆ। ਮੈਂ ਆਪਣੀ ਬੇਟੀ ਨੂੰ ਸਿਹਤਮੰਦ ਦੇਖਣਾ ਚਾਹੁੰਦੀ ਸੀ। ਮੈਂ ਉਸ ਲਈ ਸਾਰੀਆਂ ਦਵਾਈਆਂ ਖਰੀਦ ਲੈਤੀਆਂ ਤੇ ਉਸ ਨੂੰ ਆਪਣੇ ਤਰੀਕੇ ਨਾਲ ਵੀ ਸਮਝਾਉਂਦੀ ਰਹਿੰਦੀ ਸੀ ਕਿ ਮਾਂ-ਬਾਪ ਤੋਂ ਕੁਝ ਵੀ ਲੁਕਿਆ ਨਹੀਂ ਹੁੰਦਾ ਅਤੇ ਨਾ ਹੀ ਆਪਣਾ ਧਰਮ ਸਾਨੂੰ ਇਹ ਬੋਲਦਾ ਹੈ ਕਿ ਸਾਨੂੰ ਹਰ ਸਮੇਂ ਪਰਦੇ ਵਿੱਚ ਰਹਿਣਾ ਚਾਹੀਦਾ ਹੈ। ਨੇਹਾ ਰੋਂਦੀ ਹੋਈ ਮੈਨੂੰ ਕਹਿਣ ਲੱਗੀ ਕਿ ਮੰਮੀ, ਤੁਹਾਨੂੰ ਸਮਝ ਕਿਉਂ ਨਹੀਂ ਆਉਂਦੀ ਕਿ ਤੁਹਾਡੇ ਤੋਂ ਬਿਨਾਂ ਵੀ ਕੋਈ ਹੈ ਜੋ ਮੈਨੂੰ ਲੁੱਕ ਕੇ ਦੇਖਦਾ ਹੈ। ਮੈਂ ਕਿਹਾ ਕਿ ਉਹ ਕੌਣ ਹੈ ਜਿਹਨੇ ਮੇਰੀ ਬੇਟੀ ਨੂੰ ਪਰੇਸ਼ਾਨ ਕਰਕੇ ਰੱਖਿਆ ਹੋਇਆ ਹੈ? ਉਹ ਕਹਿਣ ਲੱਗੀ ਕਿ ਮੰਮੀ, ਨਵੇਂ ਘਰ ਵਿੱਚ ਕੋਈ ਮਰਦ ਹੈ ਜੋ ਮੈਨੂੰ ਘੂਰਦਾ ਰਹਿੰਦਾ ਹੈ। ਉਸ ਸਮੇਂ ਹੀ ਮੁਹੱਲੇ ਵਿੱਚ ਰੌਲਾ ਪੈ ਗਿਆ। ਮੈਂ ਭੱਜ ਕੇ ਘਰੋਂ ਨਿਕਲੀ ਅਤੇ ਦੇਖਿਆ ਕਿ ਸਾਹਮਣੇ ਵਾਲੀ ਪੜੋਸੀਆਂ ਦੀ ਬੇਟੀ ਭੱਜ ਗਈ ਸੀ। ਉਹ ਇਹ ਕਹਿ ਕੇ ਘਰੋਂ ਨਿਕਲੀ ਸੀ ਕਿ ਉਹ ਕੋਮਲ ਦੇ ਘਰ ਕੜਾਹੀ ਪਨੀਰ ਬਣਾਉਣ ਸਿੱਖਣ ਜਾ ਰਹੀ ਹੈ। ਪੰਜ ਘੰਟੇ ਬਾਅਦ ਵੀ ਜਦੋਂ ਉਹ ਘਰੇ ਨਹੀਂ ਆਈ ਤਾਂ ਤਾਂ ਸੁਸ਼ਮਾ ਕੋਮਲ ਦੇ ਘਰ ਗਈ। ਕੋਮਲ ਨੇ ਦੱਸਿਆ ਕਿ ਅੱਜ ਤਾਂ ਉਹਨਾਂ ਦੀ ਬੇਟੀ ਉਸ ਦੇ ਘਰ ਆਈ ਹੀ ਨਹੀਂ ਹੈ। ਪੂਰੇ ਮੁਹੱਲੇ ਵਿੱਚ ਡਰ ਫੈਲ ਗਿਆ। ਇਸ ਤੋਂ ਪਹਿਲਾਂ ਤਾਂ ਇਹ ਕਦੇ ਵੀ ਨਹੀਂ ਹੋਇਆ ਸੀ। ਸੁਸ਼ਮਾ ਨੇ ਰੋ ਰੋ ਕੇ ਆਪਣਾ ਬੁਰਾ ਹਾਲ ਕਰ ਲਿਆ ਸੀ। ਸੁਸ਼ਮਾ ਦੇ ਪਤੀ ਨੇ ਆਪਣੇ ਆਪ ਨੂੰ ਘਰ ਵਿੱਚ ਕੈਦ ਕਰ ਲਿਆ ਸੀ। ਮੁਹੱਲੇ ਦੀਆਂ ਸਾਰੀਆਂ ਔਰਤਾਂ ਡਰ ਗਈਆਂ ਸਨ ਅਤੇ ਆਪਣੀਆਂ ਬੱਚੀਆਂ ਤੇ ਕੜੀ ਨਿਗਰਾਨੀ ਰੱਖਣ ਲੱਗ ਗਈਆਂ ਸਨ। ਸਮਾਂ ਇਸ ਤਰ੍ਹਾਂ ਹੀ ਲੰਘਦਾ ਗਿਆ, ਪਰ ਮੇਰੇ ਕੋਲ ਵੀ ਇੱਕ ਬੇਟੀ ਸੀ, ਉਹੀ ਮੇਰਾ ਸਭ ਕੁਝ ਸੀ। ਮੈਂ ਉਸ ਨੂੰ ਖੋਹਣ ਦਾ ਸੋਚ ਵੀ ਨਹੀਂ ਸਕਦੀ ਸੀ। ਮੈਂ ਨੇਹਾ ਨੂੰ ਫੇਰ ਤੋਂ ਡਾਕਟਰ ਕੋਲ ਲੈ ਗਈ ਤਾਂ ਡਾਕਟਰ ਨੇ ਮੈਨੂੰ ਕਿਹਾ ਕਿ ਇਸ ਦੇ ਦਿਲ ਵਿੱਚ ਕੋਈ ਡਰ ਬੈਠਿਆ ਹੋਇਆ ਹੈ, ਇਸ ਲਈ ਇਹ ਆਪਣੇ ਆਪ ਨੂੰ ਲੁਕੋ ਕੇ ਰੱਖਦੀ ਹੈ। ਮੈਂ ਨੇਹਾ ਨੂੰ ਇੱਕ ਬਾਬੇ ਕੋਲੇ ਵੀ ਲੈ ਜਾਂਦੀ ਸੀ। ਉਸ ਨੇ ਕਿਹਾ ਸੀ ਕਿ ਹਰ ਵੀਰਵਾਰ ਨੂੰ ਗਿਆਰਾਂ ਮੁਰਗੀਆਂ ਮੁਹੱਲੇ ਵਿੱਚ ਛੱਡ ਦੇਵੀਂ, ਇਹ ਸਭ ਕਰਨ ਨਾਲ ਮੇਰੀ ਬੇਟੀ ਦੇ ਸਿਰ ਤੋਂ ਹਰ ਬਲਾ ਟਲ ਜਾਵੇਗੀ। ਉਹ ਬਾਬਾ ਵੀ ਬਹੁਤ ਮਸ਼ਹੂਰ ਸੀ। ਹੁਣ ਮੈਂ ਹਰ ਵੀਰਵਾਰ ਦਾ ਇੰਤਜ਼ਾਰ ਬਹੁਤ ਬੇਸਬਰੀ ਨਾਲ ਕਰਦੀ ਸੀ। ਹੁਣ ਨੇਹਾ ਦੀ ਸਿਹਤ ਕੁਝ ਠੀਕ ਹੋ ਰਹੀ ਸੀ, ਪਰ ਉਸ ਨੇ ਚੁੰਨੀ ਲੈਣੀ ਹਜੇ ਤੱਕ ਨਹੀਂ ਛੱਡੀ ਸੀ। ਫੇਰ ਤੋਂ ਕੋਮਲ ਦੇ ਘਰ ਜਾਣ ਲੱਗੀ ਸੀ। ਇਹ ਦੇਖ ਕੇ ਹੀ ਮੈਂ ਖੁਸ਼ ਸੀ ਕਿ ਕੋਮਲ ਦੇ ਨਾਲ ਮੇਰੀ ਬੱਚੀ ਖੁਸ਼ ਤਾਂ ਰਹਿੰਦੀ ਹੈ। ਮੈਨੂੰ ਕੋਮਲ ਤੇ ਵੀ ਬਹੁਤ ਤਰਸ ਆਉਂਦਾ ਸੀ, ਕਿਉਂਕਿ ਉਹ ਵਿਆਹ ਤੋਂ ਦੋ ਮਹੀਨੇ ਬਾਅਦ ਵੀ ਵਿਧਵਾ ਹੋ ਗਈ ਸੀ। ਸਹੁਰੇ ਘਰ ਵਾਲਿਆਂ ਨੇ ਬੇਭਾਗੀ ਕਹਿ ਕੇ ਉਸ ਨੂੰ ਘਰੋਂ ਕੱਢ ਦਿੱਤਾ ਸੀ ਅਤੇ ਭਰਾਵਾਂ ਨੇ ਵੀ ਉਸ ਨੂੰ ਘਰੇ ਨਹੀਂ ਵੜਨ ਦਿੱਤਾ। ਹੁਣ ਇਕੱਲੀ ਰਹਿ ਰਹੀ ਹੈ। ਉਸ ਦੀ ਇੱਕ ਸਹੇਲੀ ਨੇ ਉਸ ਨੂੰ ਸਾਡੇ ਮੁਹੱਲੇ ਵਿੱਚ ਘਰ ਲੈ ਕੇ ਦਿੱਤਾ ਸੀ, ਪਰ ਕੋਮਲ ਦੇ ਘਰ ਵਾਲੇ ਦੀ ਮੌਤ ਤੋਂ ਬਾਅਦ ਉਸ ਨੂੰ ਪੈਨਸ਼ਨ ਮਿਲ ਰਹੀ ਸੀ। ਪਰ ਕੋਮਲ ਦੇ ਘਰ ਵਾਲੇ ਦੀ ਮੌਤ ਤੋਂ ਬਾਅਦ ਉਸ ਨੂੰ ਪੈਨਸ਼ਨ ਮਿਲ ਰਹੀ ਸੀ, ਜਿਸ ਨਾਲ ਉਸ ਦਾ ਗੁਜ਼ਾਰਾ ਆਸਾਨੀ ਨਾਲ ਹੋ ਜਾਂਦਾ ਸੀ। ਫੇਰ ਅਗਲੇ ਦਿਨ ਹੀ ਰਵੀਵਾਰ ਦਾ ਦਿਨ ਆ ਗਿਆ ਸੀ। ਮੈਂ ਆਪਣੀ ਬੇਟੀ ਅਤੇ ਪਤੀ ਨੂੰ ਖਾਣਾ ਖਵਾ ਕੇ ਟਾਈਮ ਨਾਲ ਹੀ ਸੁਲਾ ਦਿੱਤਾ ਸੀ। ਮੈਂ ਬਾਰ-ਬਾਰ ਘੜੀ ਨੂੰ ਦੇਖ ਰਹੀ ਸੀ। ਨੀਂਦ ਅੱਖਾਂ ਵਿੱਚ ਸੀ। ਰਾਤ ਦੇ ਬਾਰਾਂ ਵਜੇ ਮੈਂ ਉਹੀ ਜੰਗਲੀ ਮੁਰਗੀਆਂ ਚੱਕ ਕੇ ਬਾਹਰ ਆ ਗਈ ਸੀ ਅਤੇ ਅਗਲੀ ਗਲੀ ਵਿੱਚ ਚਲੀ ਗਈ ਸੀ। ਮੈਂ ਡੱਬਾ ਖੋਲ੍ਹ ਦਿੱਤਾ। ਮੁਰਗੀਆਂ ਖੁਸ਼ੀ-ਖੁਸ਼ੀ ਇੱਧਰ-ਉੱਧਰ ਭੱਜਣ ਲੱਗ ਗਈਆਂ ਸਨ। ਜ਼ਿਆਦੇ ਤਾਂ ਲੋਕ ਮੁਰਗੀਆਂ ਨੂੰ ਫੜ ਕੇ ਉਹਨਾਂ ਦਾ ਮੀਟ ਬਣਾ ਲੈਂਦੇ ਸਨ। ਅਚਾਨਕ ਮੈਨੂੰ ਇੱਕ ਗੱਡੀ ਦੀ ਆਵਾਜ਼ ਸੁਣਾਈ ਦਿੱਤੀ। ਮੈਂ ਲੁਕ ਕੇ ਉਸ ਨੂੰ ਦੇਖਣ ਲੱਗੀ ਕਿ ਰਾਤ ਦੇ ਇਸ ਸਮੇਂ ਕਿਸ ਦੇ ਘਰ ਰਿਸ਼ਤੇਦਾਰ ਆਏ ਹਨ, ਪਰ ਸਾਹਮਣੇ ਦਾ ਨਜ਼ਾਰਾ ਦੇਖ ਕੇ ਤਾਂ ਮੇਰੇ ਹੋਸ਼ ਹੀ ਉੱਡ ਗਏ ਸਨ। ਸਾਹਮਣੇ ਗੱਡੀ ਵਿੱਚੋਂ ਕੋਮਲ ਬਾਹਰ ਨਿਕਲ ਰਹੀ ਸੀ। ਕੋਮਲ ਦਾ ਪਹਿਰਾਵਾ ਮੈਨੂੰ ਬਹੁਤ ਪਰੇਸ਼ਾਨ ਕਰ ਰਿਹਾ ਸੀ। ਉਸ ਨੇ ਇੱਕ ਬਹੁਤ ਹੀ ਮਹਿੰਗੀ ਅਤੇ ਬਹੁਤ ਹੀ ਛੋਟੀ ਡਰੈਸ ਪਾਈ ਹੋਈ ਸੀ। ਕਾਰ ਵਿੱਚੋਂ ਨਿਕਲ ਕੇ ਉਹ ਆਪਣੇ ਘਰ ਚਲੀ ਗਈ। ਮੇਰੀ ਸਾਰੀ ਰਾਤ ਇਹ ਚਿੰਤਾ ਵਿੱਚ ਹੀ ਨਿਕਲ ਗਈ ਸੀ ਕਿ ਆਖਰ ਉਸ ਔਰਤ ਦੀ ਕਹਾਣੀ ਕੀ ਹੈ? ਮੇਰੀ ਬੇਟੀ ਵੀ ਤਾਂ ਉਸ ਕੋਲ ਜਾਂਦੀ ਸੀ। ਮੇਰਾ ਮਨ ਤਾਂ ਕਰ ਰਿਹਾ ਸੀ ਕਿ ਮੈਂ ਜਾ ਕੇ ਮੁਹੱਲੇ ਵਿੱਚ ਸਾਰਿਆਂ ਨੂੰ ਇਸ ਦੀਆਂ ਹਰਕਤਾਂ ਦੱਸਾਂ, ਪਰ ਫਿਰ ਮੈਂ ਸੋਚਿਆ ਕਿਤੇ ਮੈਂ ਗਲਤ ਤਾਂ ਨਹੀਂ ਹਾਂ ਕਿ ਕਿਸੇ ਸ਼ਰੀਫ ਔਰਤ 'ਤੇ ਇਲਜ਼ਾਮ ਲਗਾ ਦੇਵਾਂ। ਪਹਿਲਾਂ ਮੈਂ ਉਸ ਦੇ ਬਾਰੇ ਸਾਰੀ ਸੱਚਾਈ ਜਾਣ ਲਵਾਂ ਅਤੇ ਫਿਰ ਹੀ ਕੋਈ ਕਦਮ ਚੱਕਾਂਗੀ। ਅਗਲੀ ਸਵੇਰ ਮੇਰੀ ਬੇਟੀ ਤਿਆਰ ਹੋ ਗਈ ਅਤੇ ਕਹਿਣ ਲੱਗੀ ਕਿ ਮੰਮੀ, ਮੈਂ ਕੋਮਲ ਦੇ ਘਰ ਜਾ ਰਹੀ ਹਾਂ। ਮੈਂ ਉਸ ਨੂੰ ਕੋਮਲ ਦੇ ਘਰ ਜਾਣ ਤੋਂ ਮਨ੍ਹਾ ਕਰ ਦਿੱਤਾ ਅਤੇ ਉਹ ਗੁੱਸੇ ਹੋ ਕੇ ਰਸੋਈ ਵਿੱਚ ਚਲੀ ਗਈ ਅਤੇ ਬਰਤਨ ਸਾਫ਼ ਕਰਨ ਲੱਗੀ। ਜਦੋਂ ਮੈਂ ਉਸ ਨੂੰ ਗਲਾਸ ਫੜਾਉਣ ਗਈ ਤਾਂ ਮੈਂ ਦੇਖਿਆ ਕਿ ਮੇਰੀ ਬੇਟੀ ਰੋ ਰਹੀ ਸੀ। ਮੈਂ ਉਸ ਨੂੰ ਪੁੱਛਿਆ ਕਿ ਬੇਟਾ, ਕੀ ਗੱਲ ਹੈ, ਤੂੰ ਕਿਉਂ ਰੋ ਰਹੀ ਹੈ? ਮੈਂ ਉਸ ਨੂੰ ਜੱਫੀ ਪਾ ਲਈ ਅਤੇ ਉਸ ਨੇ ਮੈਨੂੰ ਧੱਕਾ ਦਿੱਤਾ ਤੇ ਆਪਣੇ ਕਮਰੇ ਵਿੱਚ ਚਲੀ ਗਈ। ਮੇਰਾ ਸਿਰ ਦੀਵਾਰ ਨਾਲ ਵੱਜਿਆ। ਮੈਨੂੰ ਚੱਕਰ ਆ ਰਹੇ ਸੀ, ਇਸ ਲਈ ਨਹੀਂ ਕਿ ਮੇਰਾ ਸਿਰ ਦੀਵਾਰ ਨਾਲ ਲੱਗਿਆ ਸੀ, ਮੈਨੂੰ ਚੱਕਰ ਤਾਂ ਆ ਰਹੇ ਸੀ ਕਿ ਮੇਰੀ ਬੇਟੀ ਨੂੰ ਗਲੇ ਲਗਾਉਂਦੇ ਹੀ ਜੋ ਅਹਿਸਾਸ ਮੈਨੂੰ ਹੋਇਆ ਸੀ, ਉਸ ਨੇ ਤਾਂ ਮੇਰੀ ਜਾਨ ਹੀ ਕੱਢ ਦਿੱਤੀ ਸੀ। ਮੈਂ ਜ਼ਮੀਨ 'ਤੇ ਬੈਠ ਗਈ ਅਤੇ ਰੋਣ ਲੱਗੀ ਕਿ ਇਹ ਸਭ ਕੀ ਹੋ ਰਿਹਾ ਹੈ। ਪਤਾ ਨਹੀਂ ਮੇਰੀ ਬੇਟੀ ਨੂੰ ਕੀ ਹੋ ਗਿਆ ਸੀ। ਉਸ ਨੇ ਆਪਣੇ ਆਪ ਨੂੰ ਕਮਰੇ ਵਿੱਚ ਬੰਦ ਕਰ ਲਿੱਤਾ ਸੀ। ਮੈਂ ਉਸ ਦਾ ਸਾਹਮਣਾ ਕਰਨਾ ਵੀ ਨਹੀਂ ਚਾਹੁੰਦੀ ਸੀ, ਕਿਉਂਕਿ ਮੈਨੂੰ ਡਰ ਸੀ ਕਿ ਉਹ ਮੇਰੇ ਚਿਹਰੇ ਨੂੰ ਪੜ੍ਹ ਨਾ ਲਵੇ। ਸ਼ਾਮ ਨੂੰ ਜਦੋਂ ਪਵਨ ਆਏ ਤਾਂ ਉਹ ਨੇਹਾ ਦਾ ਪੁੱਛਣ ਲੱਗੇ, ਤਾਂ ਮੈਂ ਕਿਹਾ ਕਿ ਅੱਜ ਉਹ ਜਲਦੀ ਸੌ ਗਈ ਹੈ। ਮੈਂ ਪਵਨ ਨੂੰ ਖਾਣਾ ਦਿੱਤਾ ਅਤੇ ਉਹ ਵੀ ਖਾਣਾ ਖਾ ਕੇ ਜਲਦੀ ਸੌ ਗਏ ਸਨ। ਰਾਤ ਦੇ ਗਿਆਰਾਂ ਵਜੇ ਮੈਂ ਕੋਮਲ ਦੇ ਘਰ ਦੇ ਕੋਲ ਖੜ੍ਹੀ ਸੀ ਤਾਂ ਮੈਂ ਦੇਖਿਆ ਕਿ ਇੱਕ ਬਹੁਤ ਵੱਡੀ ਕਾਰ ਤੇਜ਼ ਰਫ਼ਤਾਰ ਨਾਲ ਆਈ ਅਤੇ ਕੋਮਲ ਦੇ ਘਰ ਦੇ ਸਾਹਮਣੇ ਰੁਕੀ। ਕੋਮਲ ਜਲਦੀ ਨਾਲ ਘਰੋਂ ਨਿਕਲੀ। ਮੈਂ ਇਹ ਸਭ ਦੇਖ ਕੇ ਹੈਰਾਨ ਰਹਿ ਗਈ ਸੀ। ਉਹ ਤਾਂ ਬਿਲਕੁਲ ਦੁਲਹਨ ਵਾਂਗੂ ਤਿਆਰ ਹੋਈ ਸੀ। ਮੈਂ ਇੱਕ ਆਟੋ ਲੈਤਾ ਅਤੇ ਆਟੋ ਵਾਲੇ ਨੂੰ ਕਿਹਾ ਕਿ ਜਲਦੀ ਨਾਲ ਉਸ ਸਫੇਦ ਗੱਡੀ ਦਾ ਪਿੱਛਾ ਕਰੋ। ਜਦੋਂ ਅਸੀਂ ਉਸ ਦਾ ਪਿੱਛਾ ਕੀਤਾ ਤਾਂ ਉਹ ਉਸ ਜਗ੍ਹਾ 'ਤੇ ਪਹੁੰਚ ਗਈ ਸੀ ਜਿੱਥੇ ਰਾਤ ਦੇ ਸਮੇਂ ਵੀ ਬਹੁਤ ਰੋਸ਼ਨੀ ਸੀ। ਇਹ ਉਹ ਜਗ੍ਹਾ ਸੀ ਜਿੱਥੇ ਸ਼ਰੀਫ ਲੋਕ ਜਾਣਾ ਪਸੰਦ ਨਹੀਂ ਕਰਦੇ। ਉਹ ਆਟੋ ਡਰਾਈਵਰ ਹੈਰਾਨੀ ਨਾਲ ਮੇਰੇ ਵੱਲ ਦੇਖ ਰਿਹਾ ਸੀ। ਉਹ ਬੋਲਿਆ ਕਿ ਦੀਦੀ, ਵਾਪਸ ਚੱਲਦੇ ਹਾਂ। ਮੈਂ ਉਸ ਨੂੰ ਕਿਹਾ ਕਿ ਕੁਝ ਸਮਾਂ ਰੁਕ ਜਾਓ। ਮੈਂ ਉਸ ਪੂਰੇ ਇਲਾਕੇ ਨੂੰ ਦੇਖਿਆ। ਉੱਥੇ ਕੁੜੀਆਂ ਬਹੁਤ ਛੋਟੇ ਕੱਪੜਿਆਂ ਵਿੱਚ ਸਨ ਅਤੇ ਮੁੰਡਿਆਂ ਨੂੰ ਅੰਦਰ ਬੁਲਾ ਰਹੀਆਂ ਸਨ। ਉਸ ਸਮੇਂ ਹੀ ਮੇਰੀ ਨਜ਼ਰ ਸੁਸ਼ਮਾ ਦੀ ਬੇਟੀ 'ਤੇ ਪਈ ਸੀ। ਉਹ ਉਸ ਦਰਵਾਜ਼ੇ 'ਤੇ ਇਸ ਤਰ੍ਹਾਂ ਖੜ੍ਹੀ ਸੀ ਜਿਵੇਂ ਉਸ ਵਿੱਚ ਜਾਨ ਹੀ ਨਾ ਹੋਵੇ। ਇਹ ਸਭ ਦੇਖ ਕੇ ਮੈਂ ਬਹੁਤ ਡਰ ਗਈ ਸੀ ਅਤੇ ਰੋਣ ਲੱਗੀ। ਫਿਰ ਮੈਂ ਡਰਾਈਵਰ ਨੂੰ ਕਿਹਾ ਕਿ ਵਾਪਸ ਘਰੇ ਚੱਲਦੇ ਹਾਂ। ਸਾਰੀ ਰਾਤ ਮੈਂ ਬਹੁਤ ਚਿੰਤਾ ਵਿੱਚ ਕੱਢੀ ਸੀ। ਮੈਨੂੰ ਸੁਸ਼ਮਾ ਦੀ ਬੇਟੀ ਦਾ ਦੁੱਖ ਅੰਦਰ ਹੀ ਅੰਦਰ ਖਾ ਰਿਹਾ ਸੀ। ਫੇਰ ਮੈਂ ਸੋਚਿਆ ਕਿ ਮੁਹੱਲੇ ਵਾਲਿਆਂ ਦੇ ਕੋਲ ਜਾਵਾਂ ਅਤੇ ਉਹਨਾਂ ਨੂੰ ਦੱਸਿਆ ਕਿ ਕੋਮਲ ਰਾਤ ਨੂੰ ਕਿਤੇ ਜਾਂਦੀ ਹੈ, ਸਾਨੂੰ ਉਸ ਦਾ ਪਿੱਛਾ ਕਰਨਾ ਚਾਹੀਦਾ ਹੈ। ਸਭ ਲੋਕ ਹੈਰਾਨ ਰਹਿ ਗਏ ਸਨ ਅਤੇ ਉਹਨਾਂ ਨੇ ਮੇਰੀਆਂ ਗੱਲਾਂ ਤੇ ਵੀ ਯਕੀਨ ਕਰ ਲਿਆ ਸੀ। ਉਹ ਰਾਤ ਦੇ ਬਾਰਾਂ ਵਜੇ ਸਾਡੇ ਸਾਹਮਣੇ ਗੱਡੀ ਵਿੱਚ ਬੈਠ ਕੇ ਜਾ ਰਹੀ ਸੀ। ਫੇਰ ਅਸੀਂ ਉਸ ਦਾ ਪਿੱਛਾ ਕੀਤਾ। ਉਸ ਰਾਤ ਸਭ ਮੁਹੱਲੇ ਵਾਲੇ ਕੋਮਲ ਦਾ ਸੱਚ ਜਾਣ ਗਏ ਸਨ। ਮੈਂ ਉਹਨਾਂ ਨੂੰ ਸੁਸ਼ਮਾ ਦੀ ਬੇਟੀ ਵੀ ਦਿਖਾਈ ਸੀ। ਮੁਹੱਲੇ ਵਾਲਿਆਂ ਨੂੰ ਬਹੁਤ ਗੁੱਸਾ ਆਇਆ। ਉਹ ਚਾਹੁੰਦੇ ਸਨ ਕਿ ਇਸ ਸਮੇਂ ਹੀ ਕੋਮਲ ਨੂੰ ਪੁਲਿਸ ਦੇ ਹਵਾਲੇ ਕਰ ਦੇਣਾ ਚਾਹੀਦਾ ਹੈ। ਮੈਂ ਉਹਨਾਂ ਨੂੰ ਸਮਝਾਇਆ ਕਿ ਇੱਥੋਂ ਦੇ ਲੋਕ ਬਹੁਤ ਬਦਮਾਸ਼ ਹਨ, ਅਸੀਂ ਇਹਨਾਂ ਦਾ ਮੁਕਾਬਲਾ ਨਹੀਂ ਕਰ ਸਕਦੇ ਹਾਂ। ਅਗਲੇ ਦਿਨ ਮਿਲ ਕੇ ਅਸੀਂ ਸਾਰੇ ਕੋਮਲ ਦੇ ਘਰ ਚਲੇ ਗਏ ਸੀ। ਮੈਂ ਹੀ ਅੱਗੇ ਵੱਧ ਕੇ ਕਿਹਾ ਕਿ ਕੋਮਲ, ਅਸੀਂ ਜਾਣ ਗਏ ਹਾਂ ਕਿ ਤੇਰਾ ਸੰਬੰਧ ਕਿਸ-ਕਿਸ ਜਗ੍ਹਾ ਨਾਲ ਹੈ। ਅਸੀਂ ਆਪਣੀਆਂ ਅੱਖਾਂ ਨਾਲ ਦੇਖਿਆ, ਸੁਸ਼ਮਾ ਦੀ ਬੇਟੀ ਵੀ ਉੱਥੇ ਹੀ ਹੈ। ਜੇ ਤੂੰ ਸਹੀ ਸਲਾਮਤ ਨਿਕਲਣਾ ਚਾਹੁੰਦੀ ਹੈ ਤਾਂ ਸੁਸ਼ਮਾ ਦੀ ਬੇਟੀ ਨੂੰ ਇੱਥੇ ਬੁਲਾ ਲੈ, ਨਹੀਂ ਤਾਂ ਅਸੀਂ ਤੇਰੀ ਬੋਟੀ-ਬੋਟੀ ਕਰਕੇ ਕੁੱਤਿਆਂ ਨੂੰ ਪਾ ਦੇਵਾਂਗੇ। ਕੋਮਲ ਬਹੁਤ ਡਰੀ ਹੋਈ ਸੀ। ਉਹ ਸਾਫ਼-ਸਾਫ਼ ਮੁੱਕਰ ਗਈ ਸੀ। ਜਦੋਂ ਅਸੀਂ ਉਸ ਨੂੰ ਡਰਾਇਆ ਧਮਕਾਇਆ ਤਾਂ ਉਸ ਨੇ ਸਾਰੀ ਸੱਚਾਈ ਦੱਸ ਦਿੱਤੀ ਸੀ ਅਤੇ ਉਸ ਨੇ ਆਪਣੇ ਬੰਦਿਆਂ ਨੂੰ ਕਹਿ ਕੇ ਸੁਸ਼ਮਾ ਦੀ ਬੇਟੀ ਨੂੰ ਵੀ ਬੁਲਾ ਲਿਆ ਸੀ। ਅਸੀਂ ਪਹਿਲਾਂ ਹੀ ਪੁਲਿਸ ਦਾ ਇੰਤਜ਼ਾਮ ਕਰ ਰੱਖਿਆ ਸੀ। ਕੁੜੀਆਂ ਨੂੰ ਅਗਵਾ ਕਰਨ ਦੇ ਕੇਸ ਵਿੱਚ ਪੁਲਿਸ ਕੋਮਲ ਅਤੇ ਉਸ ਦੇ ਸਾਥੀਆਂ ਨੂੰ ਫੜ ਕੇ ਲੈ ਗਈ ਸੀ। ਸੁਸ਼ਮਾ ਦੇ ਘਰੇ ਤਾਂ ਅਜੀਬ ਜਿਹਾ ਮਾਹੌਲ ਹੋ ਗਿਆ ਸੀ। ਕਦੇ ਉਹ ਰੋਂਦੀ ਅਤੇ ਕਦੇ ਹੱਸ ਪੈਂਦੀ ਸੀ। ਉਸ ਦੀ ਬੇਟੀ ਤੇ ਤਾਂ ਬਹੁਤ ਵੱਡਾ ਦਾਗ ਲੱਗ ਗਿਆ ਸੀ। ਜਦੋਂ ਮੈਂ ਘਰੇ ਆਈ ਤਾਂ ਮੈਂ ਦੇਖਿਆ ਕਿ ਨੇਹਾ ਦੀ ਚੁੰਨੀ ਬਾਹਰ ਪਈ ਹੋਈ ਸੀ ਅਤੇ ਉਹ ਬਾਥਰੂਮ ਵਿੱਚ ਗਈ ਹੋਈ ਸੀ। ਮੈਂ ਉਹ ਚੁੰਨੀ ਚੁੱਕ ਕੇ ਲੁਕੋ ਦਿੱਤੀ ਸੀ। ਉਸ ਨੂੰ ਪਤਾ ਹੀ ਨਹੀਂ ਸੀ ਕਿ ਮੈਂ ਘਰੇ ਆ ਗਈ ਹਾਂ। ਜਦੋਂ ਨੇਹਾ ਬਾਥਰੂਮ ਚੋਂ ਨਿਕਲੀ ਤਾਂ ਮੈਂ ਦੇਖਿਆ ਕਿ ਉਸ ਦਾ ਪੇਟ ਨੌ ਮਹੀਨੇ ਦੀ ਗਰਭਵਤੀ ਔਰਤ ਵਾਂਗੂ ਸੀ। ਤਾਂ ਮੈਂ ਉਸ ਨੂੰ ਪੁੱਛਿਆ ਕਿ ਨੇਹਾ, ਇਹ ਸਭ ਕੀ ਹੈ? ਤਾਂ ਉਸ ਨੇ ਕਿਹਾ ਕਿ ਮੰਮੀ, ਮੈਨੂੰ ਬਹੁਤ ਦਰਦ ਹੁੰਦਾ ਹੈ ਅਤੇ ਮੈਨੂੰ ਰਾਤ ਭਰ ਨੀਂਦ ਨਹੀਂ ਆਉਂਦੀ। ਜਦੋਂ ਮੈਂ ਕੋਮਲ ਦੀਦੀ ਨੂੰ ਆਪਣਾ ਪੇਟ ਦਿਖਾਇਆ ਤਾਂ ਉਸ ਨੇ ਮੈਨੂੰ ਕਿਹਾ ਕਿ ਤੂੰ ਗਰਭਵਤੀ ਹੈ। ਮੰਮੀ, ਮੈਂ ਨਹੀਂ ਚਾਹੁੰਦੀ ਕਿ ਕਿਸੇ ਨੂੰ ਮੇਰੇ ਗਰਭਵਤੀ ਹੋਣ ਦਾ ਪਤਾ ਲੱਗੇ ਅਤੇ ਮੇਰੇ ਮਾਤਾ-ਪਿਤਾ ਦੀ ਇੱਜ਼ਤ ਮਿੱਟੀ ਵਿੱਚ ਮਿਲ ਜਾਵੇ। ਮੈਂ ਕੁਝ ਬੋਲਣ ਦੀ ਹਾਲਤ ਵਿੱਚ ਨਹੀਂ ਸੀ। ਨੇਹਾ ਨੇ ਮੈਨੂੰ ਕਿਹਾ ਕਿ ਮੰਮੀ, ਮੈਨੂੰ ਬਚਾ ਲਓ, ਮੈਂ ਇਸ ਬੱਚੇ ਨੂੰ ਜਨਮ ਨਹੀਂ ਦੇਣਾ ਚਾਹੁੰਦੀ। ਮੇਰਾ ਦਿਲ ਤਾਂ ਇਸ ਤਰ੍ਹਾਂ ਕਰ ਰਿਹਾ ਸੀ ਕਿ ਮੈਂ ਨੇਹਾ ਦਾ ਗਲ ਘੁੱਟ ਕੇ ਉਸ ਨੂੰ ਮਾਰ ਦੇਵਾਂ, ਪਰ ਮੈਂ ਮਜਬੂਰ ਸੀ। ਮੈਂ ਨੇਹਾ ਨੂੰ ਪੁੱਛਿਆ ਕਿ ਤੂੰ ਕਿਸੇ ਨਾਲ ਵਿਆਹ ਕਰਵਾ ਲਿਆ ਹੈ? ਉਸ ਨੇ ਨਾ ਵਿੱਚ ਸਿਰ ਹਿਲਾਇਆ ਅਤੇ ਕਿਹਾ ਕਿ ਮੰਮੀ, ਵਿਆਹ ਤਾਂ ਦੂਰ ਦੀ ਗੱਲ ਹੈ, ਮੈਂ ਤਾਂ ਅੱਜ ਤੱਕ ਕਿਸੇ ਮੁੰਡੇ ਨਾਲ ਗੱਲਬਾਤ ਵੀ ਨਹੀਂ ਕੀਤੀ। ਤਾਂ ਮੈਂ ਉਸ ਨੂੰ ਕਿਹਾ ਕਿ ਤੂੰ ਗਰਭਵਤੀ ਕਿਵੇਂ ਹੋਈ ਹੈ? ਤਾਂ ਉਸ ਨੇ ਕਿਹਾ ਕਿ ਮੰਮੀ, ਮੈਨੂੰ ਕੁਝ ਵੀ ਨਹੀਂ ਪਤਾ। ਮੈਂ ਤਾਂ ਕੋਮਲ ਦੀਦੀ ਨੂੰ ਕਿਹਾ ਸੀ, ਜਿਸ ਦਿਨ ਮੈਂ ਹੱਥ ਦੇ ਜ਼ਖਮ ਦਾ ਨਾਟਕ ਕੀਤਾ ਸੀ। ਉਸ ਸਮੇਂ ਕੋਮਲ ਮੈਨੂੰ ਡਾਕਟਰ ਕੋਲ ਲੈ ਗਈ ਸੀ ਤਾਂ ਡਾਕਟਰ ਨੇ ਕਿਹਾ ਸੀ ਕਿ ਮੈਂ ਗਰਭਵਤੀ ਹਾਂ ਅਤੇ ਮੈਨੂੰ ਕਿਸੇ ਮਹਿਲਾ ਡਾਕਟਰ ਕੋਲ ਜਾਣਾ ਚਾਹੀਦਾ ਹੈ। ਉਸ ਸਮੇਂ ਮੈਂ ਬਹੁਤ ਰੋਈ ਸੀ ਤਾਂ ਮੈਨੂੰ ਕੋਮਲ ਨੇ ਕਿਹਾ ਸੀ ਕਿ ਉਹ ਮੈਨੂੰ ਆਪਣੇ ਦੂਸਰੇ ਘਰ ਲੈ ਜਾਵੇਗੀ। ਹੁਣ ਮੈਂ ਜਾਣ ਗਈ ਸੀ ਕਿ ਕੋਮਲ ਮੇਰੀ ਬੇਟੀ ਨੂੰ ਆਪਣੇ ਨਾਲ ਕਿਉਂ ਲੈ ਜਾਣਾ ਚਾਹੁੰਦੀ ਸੀ, ਕਿਉਂਕਿ ਮੇਰੀ ਬੇਟੀ ਬਹੁਤ ਹੀ ਸੋਹਣੀ ਸੀ ਅਤੇ ਕੋਠਿਆਂ ਤੇ ਸੋਹਣੀਆਂ ਕੁੜੀਆਂ ਦੀ ਜ਼ਰੂਰਤ ਹੁੰਦੀ ਸੀ। ਇਸ ਲਈ ਉਸ ਨੇ ਮੇਰੀ ਬੇਟੀ ਨਾਲ ਧੋਖਾ ਕੀਤਾ ਅਤੇ ਉਸ ਨਾਲ ਇੱਕ ਬਹੁਤ ਵੱਡੀ ਖੇਡ ਖੇਡੀ ਹੈ ਅਤੇ ਮੇਰੀ ਬੇਟੀ ਨੂੰ ਗਰਭਵਤੀ ਕਰ ਦਿੱਤਾ ਹੈ। ਪਰ ਉਹ ਉਸ ਨੂੰ ਕੋਠੇ ਵਿੱਚ ਲੈ ਜਾਣ ਤੋਂ ਨਾਕਾਮਯਾਬ ਰਹੀ। ਮੈਂ ਉਸ ਤੇ ਨਿਗਰਾਨੀ ਰੱਖਦੀ ਸੀ। ਇਸ ਗੱਲ ਦਾ ਉਸ ਨੂੰ ਵੀ ਅਹਿਸਾਸ ਹੋ ਗਿਆ ਸੀ, ਕਿਉਂਕਿ ਮੈਂ ਆਪਣੀ ਬੇਟੀ ਨੂੰ ਖੁਦ ਹੀ ਉਸ ਦੇ ਘਰ ਛੱਡਣ ਜਾਂਦੀ ਸੀ ਅਤੇ ਲੈ ਕੇ ਆਉਂਦੀ ਸੀ। ਇਹੀ ਕਾਰਨ ਸੀ ਕਿ ਉਸ ਨੂੰ ਮੌਕਾ ਹੀ ਨਹੀਂ ਮਿਲਿਆ ਸੀ। ਕੋਮਲ ਨੇ ਮੇਰੀ ਬੇਟੀ ਨੂੰ ਬੇਹੋਸ਼ੀ ਦਾ ਟੀਕਾ ਲਾ ਕੇ ਉਸ ਨਾਲ ਗਲਤ ਕੰਮ ਕਰਵਾਇਆ ਸੀ ਅਤੇ ਉਸ ਨੂੰ ਗਰਭਵਤੀ ਕਰ ਦਿੱਤਾ ਸੀ। ਉਸ ਦਿਨ ਹਸਪਤਾਲ ਲੈ ਕੇ ਗਈ ਸੀ ਕਿ ਉਹ ਜਾਂਚ ਕਰਵਾਉਣਾ ਚਾਹੁੰਦੀ ਸੀ ਕਿ ਉਸ ਦੀ ਕੁੱਖ ਵਿੱਚ ਮੁੰਡਾ ਹੈ ਜਾਂ ਕੁੜੀ। ਉਸ ਦਾ ਖਿਆਲ ਰੱਖਣਾ ਸ਼ੁਰੂ ਕਰ ਦਿੱਤਾ, ਕਿਉਂਕਿ ਕੋਮਲ ਨੂੰ ਉਸ ਦੀ ਬੇਟੀ ਦੀ ਜ਼ਰੂਰਤ ਸੀ। ਕੋਮਲ ਨੇਹਾ ਦੀ ਬੇਟੀ ਨੂੰ ਆਪਣੇ ਕੋਠੇ 'ਚ ਬਿਠਾ ਕੇ ਨਚਾਉਂਦੀ। ਫੇਰ ਮੈਂ ਨੇਹਾ ਦੀ ਪੂਰੀ ਜਾਂਚ ਕਰਵਾਈ ਤਾਂ ਪਤਾ ਲੱਗਿਆ ਕਿ ਉਸ ਦੀ ਬੇਟੀ ਦੀ ਮੌਤ ਉਸ ਦੀ ਕੁੱਖ ਵਿੱਚ ਹੀ ਹੋ ਗਈ ਹੈ। ਫੇਰ ਮੇਰੀ ਬੇਟੀ ਨੇ ਇੱਕ ਮਰੀ ਹੋਈ ਬੱਚੀ ਨੂੰ ਜਨਮ ਦਿੱਤਾ ਅਤੇ ਹੁਣ ਮੇਰੀ ਬੇਟੀ ਦੀ ਸਿਹਤ ਬਿਲਕੁਲ ਠੀਕ ਹੈ। ਭਗਵਾਨ ਦੀ ਕਿਰਪਾ ਸੀ ਕਿ ਅਸੀਂ ਸਮੇਂ ਸਿਰ ਉਸ ਦੀ ਜਾਂਚ ਕਰਵਾ ਕੇ ਉਸ ਦਾ ਆਪਰੇਸ਼ਨ ਕਰਵਾ ਦਿੱਤਾ ਸੀ ਅਤੇ ਮੇਰੀ ਨੇਹਾ ਬਚ ਗਈ ਸੀ। ਉਸ ਨੂੰ ਇੱਕ ਨਵੀਂ ਜ਼ਿੰਦਗੀ ਮਿਲ ਗਈ ਸੀ। ਹੁਣ ਹੌਲੀ-ਹੌਲੀ ਨੇਹਾ ਠੀਕ ਹੋਣ ਲੱਗੀ ਸੀ। ਮੈਂ ਉਸ ਨੂੰ ਪੁੱਛਿਆ ਕਿ ਬੇਟਾ, ਹੁਣ ਵੀ ਤੈਨੂੰ ਮਹਿਸੂਸ ਹੁੰਦਾ ਹੈ ਕਿ ਪੜੋਸੀਆਂ ਦੇ ਕੋਈ ਮਰਦ ਤੈਨੂੰ ਦੇਖ ਰਿਹਾ ਹੈ? ਤਾਂ ਨੇਹਾ ਨੇ ਨਾਂਹ ਵਿੱਚ ਸਿਰ ਹਿਲਾਇਆ ਅਤੇ ਕਿਹਾ, ਮੰਮੀ, ਮੈਨੂੰ ਕਦੇ ਵੀ ਇਹ ਮਹਿਸੂਸ ਨਹੀਂ ਹੋਇਆ ਸੀ, ਇਹ ਤਾਂ ਮੈਂ ਚੁੰਨੀ ਲੈਣ ਲਈ ਬਹਾਨਾ ਬਣਾਉਂਦੀ ਸੀ। ਕੋਮਲ ਦੀਦੀ ਨੇ ਮੈਨੂੰ ਡਰਾ ਦਿੱਤਾ ਸੀ ਕਿ ਮੈਂ ਆਪਣੇ ਪੇਟ ਨੂੰ ਛੁਪਾ ਕੇ ਰੱਖਾਂ, ਨਹੀਂ ਤਾਂ ਮੇਰੀ ਬਦਨਾਮੀ ਹੋ ਜਾਵੇਗੀ। ਮੈਂ ਆਪਣੀ ਬੇਟੀ ਦੇ ਸਿਰ ਤੇ ਹੱਥ ਰੱਖਿਆ ਤੇ ਕਿਹਾ ਕਿ ਬੇਟਾ, ਆਪਣਾ ਦੁੱਖ ਦਰਦ ਹਮੇਸ਼ਾ ਆਪਣੇ ਮਾਤਾ ਪਿਤਾ ਨੂੰ ਹੀ ਦੱਸਣਾ ਚਾਹੀਦਾ ਹੈ। ਜਦੋਂ ਆਪਾਂ ਬਾਹਰ ਦੱਸਣ ਲੱਗ ਜਾਂਦੇ ਹਾਂ ਤਾਂ ਕੋਮਲ ਵਰਗੇ ਲੋਕ ਸਾਡੀਆਂ ਮਜਬੂਰੀਆਂ ਦਾ ਫਾਇਦਾ ਚੁੱਕ ਕੇ ਸਾਨੂੰ ਇੱਕ ਡੂੰਘੇ ਖੂਹ ਵਿੱਚ ਧੱਕ ਦਿੰਦੇ ਹਨ। ਦੋਸਤੋ, ਜੇਕਰ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੈ ਤਾਂ ਕਹਾਣੀ ਨੂੰ ਲਾਈਕ, ਵੀਡੀਓ ਨੂੰ ਸ਼ੇਅਰ ਅਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਧੰਨਵਾਦ ਦੋਸਤੋ।